ਸ਼੍ਰੋਮਣੀ ਅਕਾਲੀ ਦਲ ਫਤਿਹ ਪਾਰਟੀ ਦੀ ਪਹਿਲੀ ਵਰ੍ਹੇਗੰਢ ਤੇ ਪਾਰਟੀ ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਪਾਰਟੀ ਦੇ ਸੀਨੀਅਰ ਆਗੂ ਜਸਵੰਤ ਸਿੰਘ ਚੀਮਾ ਦੀ ਅਗਵਾਈ ਦੇ ਹੇਠ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਵਿਖੇ ਪਾਰਟੀ ਦੀ ਚੜ੍ਹਦੀ ਕਲਾ ਲਈ ਪ੍ਰਮਾਤਮਾ ਦੇ ਸ਼ੁਕਰਾਨੇ ਵਜੋਂ ਅਰਦਾਸ ਕਰਵਾਈ ਗਈ। ਇਸ ਮੌਕੇ ਤੇ ਸੰਸਦ ਮੈਂਬਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਤਰਸੇਮ ਸਿੰਘ ਜੀ ਅਤੇ ਹੋਰ ਮਹਾਨ ਸ਼ਖਸੀਅਤਾਂ ਪਹੁੰਚੀਆਂ। ਇਸ ਮੌਕੇ ਤੇ ਪਾਰਟੀ ਦੇ ਵੱਲੋਂ ਪਹੁੰਚੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਵੇਖਦੇ ਹਾਂ ਇੱਕ ਰਿਪੋਰਟ।
ਸ਼ੁਕਰਾਨਾ ਸਮਾਗਮ ਤੇ ਪਹੁੰਚੇ ਸੀ, ਇਹ ਕੀ ਕਹਿਣਾ ਚਾਹੁੰਦੇ?
ਹਾਂਜੀ, ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਕਿ ਜਿਹੜਾ ਜੇ ਅਕਾਲੀ ਦਲ ਫਤਿਹ ਆਪਣਾ ਸਥਾਪਨਾ ਦਿਵਸ ਮਨਾ ਰਿਹਾ ਸੀ, ਉਹ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਗਿਆ ਤੇ ਸੰਗਤਾਂ ਨੇ ਬਹੁਤ ਵੱਡਾ ਉਤਸ਼ਾਹ ਦਿਖਾਇਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਿ ਪਾਰਟੀ ਨੂੰ ਚੜ੍ਹਦੀ ਕਲਾ ਬਖਸ਼ਣ। ਇਹ ਜੋ ਸਿਧਾਂਤਾਂ ਨੂੰ ਲੈ ਕੇ, ਗੁਰੂ ਮਹਾਰਾਜ ਦੇ ਖਾਲਸਾ ਦੇ ਬੋਲਬਾਲੇ ਨੂੰ ਲੈ ਕੇ ਚੜ੍ਹਦੀ ਕਲਾ ਲਈ ਇਹ ਕੰਮ ਕਰਦੀ ਰਹੇ ਤੇ ਜੋ ਜਿਹੜੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਗੁਰੂ ਮਹਾਰਾਜ ਤੰਦਰੁਸਤੀ ਦੇਣ, ਉਹਦਾ ਚੰਗੀ ਚੜ੍ਹਦੀ ਕਲਾ ਨਿਭਾ ਸਕਣ।
ਅੰਮ੍ਰਿਤਪਾਲ ਜੀ ਦੇ ਬਾਹਰ ਆਉਣ ਦੀ ਕੀ ਚਾਂਸ ਦੇਖ ਰਹੇ ਹੋ, ਕਦੋਂ ਤੱਕ ਉਮੀਦ ਕੀਤੀ ਜਾ ਰਹੀ?
ਇਹ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਜੀ। ਬਾਕੀ ਸਰਕਾਰਾਂ ਤੇ ਬਹੁਤ ਮਤਲਬ ਢੀਠ ਹੋਈਆਂ ਪਈਆਂ ਕਿ ਐਡਾ ਵੱਡੇ ਫਤਵੇ ਦੇ ਬਾਵਜੂਦ ਵੀ ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਇੱਕ ਪਾਸੇ ਤੇ ਲੋਕਤੰਤਰ ਦੀ ਦੁਹਾਈ ਪਾਉਂਦੀਆਂ ਕਿ ਤੇ ਦੂਸਰੇ ਪਾਸੇ ਲੋਕਤੰਤਰ ਦਾ ਮਜ਼ਾਕ ਉਡਾ ਰਹੀਆਂ ਕਿ ਮੇਰਾ ਖਿਆਲ ਏਡੇ ਵੱਡੇ ਜਿਹੜਾ ਫਤਵਾ ਦਿੱਤਾ ਗਿਆ ਲੋਕਾਂ ਵੱਲੋਂ, ਉਹਦਾ ਵੀ ਨਿਰਾਦਰ ਕਰ ਰਹੀਆਂ।
ਅੱਜ ਅਸੀਂ ਸਾਰਿਆਂ ਨੇ ਰਲ ਕੇ ਸੰਗਤ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਇੱਕ ਸਾਲ ਪੂਰਾ ਹੋ ਗਿਆ, ਵਰ੍ਹੇਗੰਢ ਮਨਾਈ ਆ। ਵਰ੍ਹੇਗੰਢ ਮਨਾ ਕੇ ਗੁਰੂ ਗ੍ਰੰਥ ਦਾ ਸ਼ੁਕਰ ਕੀਤਾ, ਹੇ ਸੱਚੇ ਪਾਤਸ਼ਾਹ, ਤੂੰ ਪਾਰਟੀ ਤੇ ਕਿਰਪਾ ਕੀਤੀ ਹੈ, ਆਗੂਆਂ ਤੇ, ਵਰਕਰਾਂ ਤੇ, ਜਿੰਨੇ ਸਾਡੇ ਬੀਬੀਆਂ ਦਾ ਦਲ ਹੈ, ਟਰਾਂਸਪੋਰਟ ਦਾ ਦਲ ਹੈ, ਯੂਥ ਪਾਵਰ ਆਫ ਪੰਜਾਬ ਹੈ, ਕਿਸਾਨਾਂ ਦਾ ਦਲ ਹੈ ਤੇ ਸਾਬਕਾ ਸੈਨਿਕਾਂ ਦਾ ਦਲ ਹੈ ਤੇ ਪੂਰੀ ਕੌਮ ਤੇ ਦੀ ਤਰਜਮਾਨੀ ਜਿਹੜੀ ਕਰ ਰਹੀ ਹੈ। ਸਾਡੀ ਪਾਰਟੀ ਨੇ ਇੱਕ ਸਾਲ ਦਾ ਲੇਖਾ ਜੋਖਾ ਕੀਤਾ। ਪਹਿਲੀ ਪਾਰਟੀ ਨੇ ਉਹ ਕੰਮ ਕਰ ਵਿਖਾਏ ਹੈ ਇੱਕ ਸਾਲ ਦੇ ਵਿੱਚ ਜਿਹੜੀਆਂ ਪਾਰਟੀਆਂ 40-40 ਸਾਲ ਨਹੀਂ ਕਰ ਸਕੀਆਂ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਜਿੰਨੇ ਸ਼ਹੀਦ ਹੋਏ ਸੀ ਉਹਨਾਂ ਦਾ ਸ਼ਹੀਦੀ ਸਮਾਗਮ ਨੌਜਵਾਨਾਂ ਦਾ ਮਨਾਇਆ ਗਿਆ ਅਤਲਾ ਪਿੰਡ 'ਚ। ਦੂਜਾ, ਅਸੀਂ ਆਏ ਮਹੀਨੇ ਭਗਵੰਤ ਮਾਨ ਦੀ ਕੋਠੀ ਅੱਗੇ ਇੱਕ ਮੈਮੋਰੰਡਮ ਦਿੰਦੇ ਆ ਕਿ ਤੂੰ ਕਹਿੰਦਾ ਸੀ ਬਿਜਲੀ ਮਾਫ ਕਰੂੰਗਾ, ਤੂੰ ਕਹਿੰਦਾ ਪੜ੍ਹਾਈ ਮਾਫ ਕਰੂੰਗਾ, ਟਰਾਂਸਪੋਰਟਾਂ ਜਿਹੜੀਆਂ ਤੋੜੀਆਂ ਸੀ ਉਹ ਬਹਾਲ ਕਰ ਦੂੰਗਾ ਤੇ ਵਿੱਦਿਆ ਫ੍ਰੀ ਕਰ ਦੂੰ, ਕਰਜ਼ਾ ਲਾਹ ਦੂੰ, ਉਹ ਕਰ। ਤੇ ਸਾਡੀ ਪਾਰਟੀ ਆਏ ਮਹੀਨੇ ਬਾਰਡਰ ਖੋਲ੍ਹਣ ਦੀ ਗੱਲ ਕਰਦੀ ਹੈ। ਸਰਕਾਰਾਂ ਦਾ ਨਾ ਐਮਪੀ ਬੋਲਦਾ, ਨਾ ਪ੍ਰਧਾਨ ਮੰਤਰੀ ਬੋਲਦਾ, ਕੋਈ ਬੋਲਦਾ ਹੀ ਨਹੀਂਗਾ। ਅਸੀਂ ਪਹਿਲੀ 10 ਤਰੀਕ ਨੂੰ ਅੰਮ੍ਰਿਤਸਰ ਬਾਰਡਰ ਤੇ ਅਰਦਾਸ ਕਰਦੇ ਹਾਂ। ਆਏ ਮਹੀਨੇ ਦੀ 20 ਤਰੀਕ ਨੂੰ ਅਸੀਂ ਅਰਦਾਸ ਕਰਦੇ ਹਾਂ ਹੁਸੈਨੀਵਾਲਾ ਬਾਰਡਰ ਤੇ। ਆਏ ਮਹੀਨੇ ਦੀ 25 ਤਰੀਕ ਨੂੰ ਅਸੀਂ ਕਰਤਾਰਪੁਰ ਕੋਰੀਡੋਰ ਤੇ ਅਰਦਾਸ ਕਰਦੇ ਹਾਂ। ਆਏ ਮਹੀਨੇ 30 ਤਰੀਕ ਨੂੰ ਅਸੀਂ ਫਾਜ਼ਿਲਕਾ ਬਾਰਡਰ ਖੋਲ੍ਹਣ ਦੀ ਅਰਦਾਸ ਕਰਦੇ ਹਾਂ। ਕੋਈ ਪਾਰਟੀ ਕਰ ਹੀ ਨਹੀਂ ਰਹੀ। ਤੇ ਫਿਰ ਸਭ ਤੋਂ ਪਹਿਲਾਂ ਹਵਾਰਾ ਸਾਹਿਬ ਦੇ ਘਰੇ ਅਸੀਂ ਅਰਦਾਸ ਕੀਤੀ, ਜਿਹੜੇ ਸਾਡੇ ਬੱਚੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਦਰਿਆ ਤੇ ਹਰੀਕੇ ਤੇ ਆਪਣਾ ਰੋੜ੍ਹ ਦਿੱਤਾ ਗਿਆ ਸੀ, ਹਜੇ ਤੱਕ ਪਤਾ ਹੀ ਨਹੀਂ ਲਿਆ ਗਿਆ। ਉੱਥੇ ਅਸੀਂ ਆਏ ਸਾਲ ਅਸੀਂ ਸ਼ੁਰੂ ਕੀਤੀ ਅਰਦਾਸ ਕਰਨੀ ਉਹਨਾਂ ਦੀਆਂ। ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ ਸੀ, ਉਹਦਾ ਪਤਾ ਨਹੀਂ ਸੰਸਕਾਰ ਕੀਤਾ ਗਿਆ, ਉੱਥੇ ਵੀ ਜਾ ਕੇ ਅਸੀਂ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਅਰਦਾਸ ਕਰਕੇ ਆਏ ਹਾਂ। ਰਵਿਦਾਸ ਮਹਾਰਾਜ ਦਾ ਜਿਹੜਾ ਘਰ ਢਾਹ ਦਿੱਤਾ ਗਿਆ, ਉਹਦੇ ਲਈ ਜਦੋਜਹਿਦ ਕੀਤੀ ਹੈ। ਕਿਸਾਨਾਂ ਦੇ ਉੱਤੇ ਜ਼ੁਲਮ ਹੋਇਆ, ਉਹਦੀ ਜਦੋਜਹਿਦ ਕੀਤੀ ਹੈ। ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਤੇ ਮੀਰੀ ਪੀਰੀ ਦੇ ਸਿਧਾਂਤ ਮੁਤਾਬਕ ਉਹਨਾਂ ਨੂੰ ਕਿਹਾ ਕਿ ਨੌਜਵਾਨਾਂ ਨੂੰ ਜਿਤਾਓ, ਇਹ ਪਾਰਟੀ ਪਰਿਵਾਰਵਾਦ ਤੋਂ ਮੁਕਤ ਹੋਵੇਗੀ। ਨਾ ਮੇਰਾ ਮੁੰਡਾ ਪ੍ਰਧਾਨ ਬਣੇਗਾ, ਨਾ ਮੇਰੀ ਪਤਨੀ ਬਣੇਗੀ ਤੇ ਨਾ ਮੇਰਾ ਚਾਚਾ ਤੇ ਨਾ ਮੇਰਾ ਤਾਇਆ ਬਣੇਗਾ ਤੇ ਨਾ ਹੀ ਮੇਰੇ ਪਰਿਵਾਰ ਚੋਂ ਕੋਈ ਐਮਐਲਏ ਐਮਪੀ ਦੀ ਚੋਣ ਲੜੂਗੀ, ਲੜਾਂਗੇ। ਤੇ ਇਸ ਕਰਕੇ ਇਹ ਲੀਡਰਾਂ ਤੋਂ ਬਚਣਾ ਚਾਹੀਦਾ। ਪੰਜਾਬ ਦੇ ਵਿੱਚ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਫਤਿਹ ਨੇ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਕਿ 2027 ਚ ਸਰਕਾਰੇ ਖਾਲਸਾ ਬਣਾਈਏ, ਪੰਥ ਨੂੰ, ਪੰਜਾਬ ਨੂੰ, ਪਾਣੀ ਨੂੰ, ਪੁੱਤ ਨੂੰ, ਪੱਤ ਨੂੰ, ਪੜ੍ਹਾਈ ਨੂੰ ਅਤੇ ਪਹਿਰਾਵੇ ਨੂੰ ਬਚਾ ਕੇ ਗੁਲਾਮੀ ਚੋਂ ਕੱਢੀਏ। ਇਹ ਲੀਡਰ ਪਤਾ ਕੀ ਕਰਦੇ? ਕੰਮ ਤਾਂ ਕੋਈ ਕਰਦੇ ਨਹੀਂਗੇ। ਇਹ ਲੀਡਰ ਕਰਦੇ ਆ, ਇਹ ਪੰਜਾਬ ਦੇ ਜਿਹੜਾ ਟੀਚਰ ਨੂੰ ਪੜ੍ਹਾਉਣਾ ਨਹੀਂ ਨਾ ਆਉਂਦਾ, ਉਹ ਬੱਚਿਆਂ ਨੂੰ ਕੁੱਟਦਾ, ਤੇ ਜਿਹੜੇ ਲੀਡਰ ਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ, ਉਹ ਫਿਰ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ। ਲੀਡਰ ਪਤਾ ਕੀ ਕਹਿੰਦੇ? ਹਿੰਦੂ ਮੁਸਲਮਾਨ ਦਾ ਵੈਰੀ ਹੈ, ਮੁਸਲਮਾਨ ਹਿੰਦੂ ਦਾ ਵੈਰੀ ਹੈ, ਹਿੰਦੂ ਸਿੱਖ ਦਾ ਵੈਰੀ ਹੈ, ਸਿੱਖ ਈਸਾਈ ਦਾ ਵੈਰੀ ਹੈ। ਇਹ ਕੁੰਡੀਆਂ ਫਸਾਉਂਦੇ ਆ। ਇਹ ਪੰਜਾਬ ਦੇ ਵਿੱਚ ਨਾ ਹਿੰਦੂ ਮੁਸਲਮਾਨ ਈਸਾਈ ਦਾ ਕੋਈ ਰੌਲਾ ਨਹੀਂ। ਨਾ ਅਸੀਂ ਦੁਕਾਨ 'ਚ ਲੜਦੇ ਹਾਂ, ਨਾ ਅਸੀਂ ਸ਼ਹਿਰ 'ਚ ਲੜਦੇ ਹਾਂ, ਨਾ ਅਸੀਂ ਬਾਜ਼ਾਰ 'ਚ ਲੜਦੇ ਹਾਂ, ਨਾ ਅਸੀਂ ਕਾਰੋਬਾਰ 'ਚ ਲੜਦੇ ਹਾਂ, ਨਾ ਬਿਜ਼ਨਸ 'ਚ। ਅਸੀਂ ਲੜਦੇ ਕੋਈ ਨਹੀਂ। ਇਸ ਕਰਕੇ ਇਹ ਲੜਾਈ ਪਾ ਕੇ ਇਹ ਪੰਜਾਬ ਨੂੰ ਬਰਬਾਦ ਕਰਨਾ।